ਸਰ, ਨਾਭਾ ਤੋਂ ਇੱਕ ਖਬਰ ਸਾਹਮਣੇ ਆਈ ਹੈ ਕਿ ਕਿਸੇ ਬਾਬੇ ਦੇ ਕਹਿਣ ਤੇ ਇੱਕ ਪਰਿਵਾਰ ਨੇ ਆਪਣੇ ਗੁਆਂਢੀਆਂ ਦੇ 40,000 ਚੋਰੀ ਕਰਨ ਦਾ ਇਲਜ਼ਾਮ ਲਗਾਇਆ ਤੇ ਬਾਅਦ ਵਿੱਚ ਹੱਥੋਂ ਪਾਈ ਹੋ ਗਏ। ਇਹ ਪੂਰੀ ਖਬਰ ਕੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਇਸ ਗੱਲ ਤੋਂ ਇਹ ਗੱਲ ਸਮਝ ਲੱਗਦੀ ਸਰਬਜੀਤ ਕਿ ਜਿਹੜਾ ਰਿਸ਼ਤਾ ਹੋਣਾ, ਇਹ ਵੀ ਮਤਲਬ ਵਾਲਾ ਰਿਸ਼ਤਾ ਹੋਣਾ ਗੁਆਂਢੀਆਂ ਦੇ ਇੱਕ ਦੂਜੇ ਨਾਲ। ਪਿਆਰ ਮੁਹੱਬਤ ਵਾਲਾ ਹੁੰਦਾ ਤਾਂ ਆਪਸ 'ਚ ਹੀ ਬਹਿ ਕੇ ਗੱਲ ਨਿਬੇੜ ਲੈਂਦੇ। ਔਰ ਦੂਜੀ ਗੱਲ, ਇੱਥੇ ਹਰ ਬੰਦਾ ਕੋਈ ਨਾ ਕੋਈ ਗੱਲ ਉਲੀਕਦਾ ਰਹਿੰਦਾ, ਕੋਈ ਨਾ ਕੋਈ ਕਲਾਕਾਰੀ ਕਰਦਾ ਰਹਿੰਦਾ। ਬੜੀ ਵਾਰ ਆਪਾਂ ਦੇਖਦੇ ਹਾਂ ਕਿ ਔਰਤਾਂ ਬਾਬਿਆਂ ਤੇ ਜਾਂਦੀਆਂ ਕਿ ਬਾਬਾ ਜੀ ਗੋਡੇ ਨਹੀਂ ਚੱਲਦੇ, ਤੇ ਉਧਰ ਬਾਬਾ ਵਿਚਾਰਾ ਆਪ ਆਪਣੇ ਚੇਲਿਆਂ ਨੂੰ ਕਹਿੰਦਾ ਹੁੰਦਾ ਕਿ ਮੈਨੂੰ ਚੋਰੀ ਜਿਹੀ ਦਵਾਈ ਫੜਾ ਦਿਓ, ਮੇਰੇ ਆਪਣੇ ਗੋਡੇ ਦੁਖੀ ਜਾਂਦੇ ਆ। ਹੈਂ, ਬਾਬੇ ਜਿਹੜੇ ਆ, ਆਪਾਂ ਕੀ ਸਮਝਦੇ ਇਹਨਾਂ ਨੂੰ ਕਿ ਇਹ ਜੀ ਰੱਬ ਨਾਲ ਸਾਡਾ ਰਾਬਤਾ ਕਾਇਮ ਕਰ ਦੋਗੇ। ਅਸੀਂ ਕੀ ਕਰਦੇ, ਬਾਬੇ ਨੂੰ 500 ਦਿੰਦੇ ਆ, 1000 ਦਿੰਦੇ ਆ, ਕੁਝ ਪੈਸੇ ਕੱਢ ਕੇ ਦਿੰਦੇ ਕਿ ਸਾਡੇ ਉੱਥੇ ਪਹੁੰਚਾ ਦੀ। ਪਰ ਕੀ ਉਹਨੂੰ ਕਿਸੇ ਪੈਸੇ ਦੀ ਲੋੜ ਹੈ? ਕਿ ਉਹਨੂੰ ਪੁੱਛਾਂ ਦੇਣ ਦੀ ਲੋੜ ਹੈ ਜਿਹਨੇ ਪੂਰੀ ਦੁਨੀਆ ਬਣਾਈ, ਪੂਰੀ ਕਾਇਨਾਤ ਬਣਾਈ ਹੈ, ਜੋ ਤੁਹਾਨੂੰ ਚਲਾ ਰਿਹਾ, ਮੈਨੂੰ ਚਲਾ ਰਿਹਾ, ਸਾਡੇ ਕੈਮਰਾਮੈਨ ਨੂੰ ਚਲਾ ਰਿਹਾ, ਜੋ ਪੂਰੀ ਦੁਨੀਆ ਨੂੰ ਚਲਾ ਰਿਹਾ, ਕਿ ਉਹਨੂੰ ਪੈਸੇ ਦੀ ਲੋੜ ਹੈ? ਪੈਸੇ ਦੀ ਲੋੜ ਕਿਹਨੂੰ ਹੁੰਦੀ ਹੈ? ਬਾਬਿਆਂ ਨੂੰ ਹੁੰਦੀ ਹੈ। ਔਰ ਬਾਬੇ ਆਪ ਕਿੰਨੇ ਕੁ ਪਰੇਸ਼ਾਨ ਨੇ ਸਾਨੂੰ ਕੀ ਪਤਾ। ਅਸੀਂ ਆਪਣੀਆਂ ਮੁਸੀਬਤਾਂ ਦੱਸ ਦਿੰਦੇ ਹਾਂ, ਪਰ ਬਾਬਿਆਂ ਦੀ ਕੀ ਮੁਸੀਬਤਾਂ ਕੀ ਸਾਨੂੰ ਪਤਾ? ਉਹ ਵੀ ਤਾਂ ਇਨਸਾਨ ਹੀ ਨੇ ਜਿਨ੍ਹਾਂ ਨੇ ਜਨਮ ਲਿਆ। ਲੇਕਿਨ ਜਿਸ ਘਟਨਾ ਦੀ ਤੁਸੀਂ ਗੱਲ ਕਰਦੇ ਹੋ, ਜਿਸ ਵਿਸ਼ੇ ਦੀ ਤੁਸੀਂ ਗੱਲ ਕਰਦੇ ਹੋ, ਇਹ ਨਾਭੇ ਦੀ ਖਬਰ ਹੈ ਜੀ। ਪਹਿਲਾਂ ਆਂਢੀਆਂ ਗੁਆਂਢੀਆਂ 'ਚ ਕਹਿੰਦੇ ਪਿਆਰ ਬਹੁਤ ਸੀ, ਫਿਰ ਉਸ ਤੋਂ ਬਾਅਦ ਇੱਕ ਘਰ ਦਾ 40,000 ਰੁਪਇਆ ਚੱਕ ਹੋ ਜਾਂਦਾ ਤੇ ਇੱਕ ਬੀਬੀ ਫਿਰ ਉਸੇ ਬੀਬੀ ਤੇ ਸ਼ੱਕ ਕਰਦੀ ਜਿਹੜੀ ਰੋਜ਼ ਉਹਦੇ ਘਰ ਆਉਂਦੀ ਆ। ਉਸ ਤੋਂ ਬਾਅਦ ਉਹ ਕਹਿੰਦੇ ਜੀ ਕਿਸੇ ਸਿਆਣੇ ਕੋਲ ਜਾਂਦੇ, ਕਿਸੇ ਬਾਬੇ ਕੋਲ ਜਾਂਦੇ ਆ ਤੇ ਬਾਬਾ ਕਹਿੰਦੇ ਬੜਾ ਚਮਤਕਾਰੀ ਹੈ, ਬਾਬਾ CCTV ਤੋਂ ਵੀ ਤੇਜ਼, ਬਾਬਾ ਪੁਲਿਸ ਪ੍ਰਸ਼ਾਸਨ ਤੋਂ ਵੀ ਤੇਜ਼, ਬਾਬੇ ਕੋਲ ਇੰਨੀ ਸ਼ਕਤੀ ਆ ਕਿ ਬਾਬਾ ਸ਼ੀਸ਼ੇ 'ਚ ਕੁੜੀ ਦੀ ਫੋਟੋ ਦਿਖਾ ਦਿੰਦਾ ਉਸ ਪਰਿਵਾਰ ਨੂੰ। ਇਹ ਉਸ ਪਰਿਵਾਰ ਦਾ ਕਹਿਣਾ ਹੈ ਜਿਨ੍ਹਾਂ ਦੇ ਘਰੋਂ 40,000 ਰੁਪਇਆ ਚੋਰੀ ਹੁੰਦਾ। ਤੇ ਉਸ ਤੋਂ ਬਾਅਦ ਉਹ ਜੀ ਆਉਂਦੇ ਆ, ਕਿਸੇ ਨੂੰ ਨਹੀਂ ਪੁੱਛਦੇ ਗਿੱਛਦੇ ਵੀ ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਓ, ਮਾੜਾ ਮੋਟਾ ਆਪ ਸੋਚ ਲਓ ਕਿ ਤੁਹਾਨੂੰ ਸ਼ੀਸ਼ੇ 'ਚ ਫੋਟੋ ਦਿਖਾਈ ਗਈ ਹੈ ਕਿ ਤੁਸੀਂ ਕਲਪਨਾ ਕੀਤੀ ਹੈ ਕਿ ਤੁਹਾਨੂੰ ਲੱਗਦਾ ਕਿ ਇਹੀ ਬਾਰ-ਬਾਰ ਆ ਰਿਹਾ ਘਰ ਵਿੱਚ, ਹੋ ਸਕਦਾ ਇਸੇ ਔਰਤ ਨੇ ਪੈਸੇ ਚੱਕੇ ਹੋਣ। ਤਾਂ ਉਹ ਕੀ ਜੀ ਆਪਣੇ ਗੁਆਂਢੀਆਂ ਦੇ ਘਰ ਚਲੇ ਜਾਂਦੇ, ਉਹਨਾਂ ਤੇ ਦੋਸ਼ ਲਗਾ ਦਿੰਦੇ, ਐਲੀਗੇਸ਼ਨ ਲਾ ਦਿੰਦੇ ਆ ਕਿ ਤੁਹਾਡੀ ਕੁੜੀ ਨੇ ਪੈਸੇ ਚੱਕੇ, ਸਾਨੂੰ ਬਾਬੇ ਨੇ ਤੁਹਾਡੀ ਕੁੜੀ ਦੀ ਸ਼ੀਸ਼ੇ 'ਚ ਫੋਟੋ ਦਿਖਾ ਦਿੱਤੀ ਹੈ, ਤੁਸੀਂ ਆਪਣੇ ਆਪ ਹੀ ਮੰਨ ਜਾਓ, ਅਸੀਂ ਕਿਸ ਨੂੰ ਦੱਸਦੇ। ਮਤਲਬ ਇਨਡਾਇਰੈਕਟਲੀ ਬਲੈਕਮੇਲ ਹੋ ਗਿਆ ਨਾ, ਡਰਾਉਣ ਵਾਲੀ ਗੱਲ ਹੋ ਗਈ ਹੈ। ਤੇ ਉਧਰ ਉਹ ਵੀ ਸਿਆਣੇ ਨਿਕਲੇ, ਉਹ ਕਹਿੰਦੇ ਐਦਾਂ ਜੀ ਤੁਸੀਂ ਸਾਨੂੰ ਵੀ ਬਾਬੇ ਕੋਲੋਂ ਲੈ ਜਾਓ, ਬਾਬਾ ਸਾਨੂੰ ਵੀ ਤਸਵੀਰ ਦਿਖਾ ਦਿਓ, ਅਸੀਂ ਮੰਨ ਜਾਂਦੇ ਹਾਂ। ਚਲੋ ਬਾਬੇ ਕੋਲ ਕਾਹਨੂੰ ਲੈ ਕੇ ਜਾਣਾ ਸੀ, ਬਾਬੇ ਤੋਂ ਪੈਨ ਡਰਾਈਵ 'ਚ ਹੀ ਪਾ ਕੇ ਲੈ ਜਾਂਦੇ। ਬਾਬਾ ਇੰਨੀ ਕਰਨੀ ਵਾਲਾ, ਬਾਬੇ ਦੀ ਇੰਨੀ ਦੂਰ ਦ੍ਰਿਸ਼ਟੀ ਆ, ਉਹ ਪੈਨ ਡਰਾਈਵ ਲਾਉਂਦੇ, ਪੈਨ ਡਰਾਈਵ 'ਚ ਲੋਡ ਕਰਕੇ ਲਿਆ ਕੇ ਟੀਵੀ ਤੇ ਲਾ ਕੇ, ਕੰਪਿਊਟਰ ਤੇ ਲਾ ਕੇ ਜਾਂ LCD ਤੇ ਲਾ ਕੇ ਦਿਖਾ ਦਿੰਦੇ ਕਿ ਦੇਖੋ ਜੀ ਤੁਹਾਡੀ ਕੁੜੀ ਨੇ ਆਹ ਚੋਰੀ ਕੀਤੀ ਹੈ। ਉਸ ਤੋਂ ਬਾਅਦ ਗੱਲ ਇੱਥੇ ਨਿਬੜਦੀ ਨਹੀਂ ਆ। ਕਰਨੀ ਵਾਲੇ ਬਾਬੇ ਦੇ ਕਹਿਣ ਤੇ ਉਹ ਇੰਨਾ ਵਿਸ਼ਵਾਸ ਕਰਦੇ ਆ, ਉਸ ਤੋਂ ਬਾਅਦ ਆਪਸ 'ਚ ਝਗੜਾ ਹੋ ਜਾਂਦਾ, ਹਥਿਆਰਾਂ ਨਾਲ ਲੜਾਈ ਹੁੰਦੀ ਹੈ। ਇੱਕ ਨਿੱਕੀ ਬੱਚੀ ਆ, ਉਹਦੇ 14 ਟਾਂਕੇ ਲੱਗੇ ਆ ਜੀ। ਹੁਣ ਤਾਂ ਸਵਾਲ ਇਹੀ ਹੈ ਕਿ ਜਿਹੜੇ ਰੱਬ ਦੇ ਬੰਦੇ ਹੁੰਦੇ ਆ ਕਿ ਉਹ ਵਾਰਦਾਤ ਨੂੰ ਰੋਕਦੇ ਆ, ਕਿ ਮਾੜੀ ਘਟਨਾ ਨਾ ਹੋਵੇ। ਇੱਥੇ ਬਾਬੇ ਨੇ ਕੀ ਕਰਤਾ? ਪਿੱਟਣੇ ਪਵਾਤੇ, ਉਹਦੇ ਪਖੰਡ ਨੇ, ਉਹਦੇ ਢੋਂਗ ਨੇ ਲੜਾਈ ਪਵਾਤੀ। ਜਿਹੜੇ ਗੁਆਂਢੀਆਂ ਦਾ ਆਪਸ 'ਚ ਪਹਿਲਾਂ ਪਿਆਰ ਬਹੁਤ ਸੀ, ਏਕਾ ਸੀ, ਉਹ ਹੁਣ ਵਿਰੋਧੀ ਬਣ ਕੇ ਤੇ ਸਾਰੀ ਜ਼ਿੰਦਗੀ ਜਿਹੜੀ ਆ ਐ ਲੜਾਈ ਰਹਿਣੀ, ਇੱਕ ਦੂਜੇ ਵੱਲ ਦੇਖ ਕੇ ਖਿਜਣਾ, ਇੱਕ ਦੂਜੇ ਵੱਲ ਪਤਾ ਨਹੀਂ ਹੋਰ ਕੀ ਕੀ ਉਹਨਾਂ ਨੇ ਸਿੱਟਣਾ। ਹੁਣ ਮਤਲਬ ਕੋਈ ਕੂੜਾ ਸਿੱਟੂਗਾ ਮੂਹਰੇ, ਕੋਈ ਲਾਛਣ ਸਿੱਟੂਗਾ, ਕੋਈ ਬੇਇੱਜ਼ਤੀ ਕਰੂਗਾ, ਇੱਕ ਦੂਜੇ ਨੂੰ ਟਿੱਚਣਾ ਕਰੂਗੇ ਔਰ ਪੂਰੇ ਪਿੰਡ 'ਚ ਮਜ਼ਾਕ ਬਣਨਾ। ਹੁਣ ਵਜ੍ਹਾ ਕੀ ਹੈ? ਆਖੇ ਸਾਨੂੰ ਬਾਬਾ ਕਹਿੰਦਾ ਜੀ ਅਸੀਂ ਕੁੜੀ ਦੀ ਤੁਹਾਡੀ ਚੋਰੀ ਕਰਦੀ ਦੀ ਸ਼ੀਸ਼ੇ 'ਚ ਫੋਟੋ ਦੇਖੀ ਹੈ। ਹੁਣ ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚਿਆ। ਪੁਲਿਸ ਪ੍ਰਸ਼ਾਸਨ ਦਾ ਇਹ ਕਹਿਣਾ ਕਿ 40,000 ਵਾਲਾ ਮਾਮਲਾ ਵੀ ਦੇਖਾਂਗੇ ਤੇ ਆਪਾਂ ਜਿਹੜੀ ਇਹ ਲੜਾਈ ਝਗੜਾ ਇਹ ਵੀ ਦੇਖਾਂਗੇ ਕਿ ਬੱਚੀ ਦੇ ਕਿਹਨੇ ਹਥਿਆਰ ਨਾਲ ਹਮਲਾ ਕੀਤਾ। ਬਾਅਦ ਬੱਚੀ ਦੇ 14 ਟਾਂਕੇ ਲੱਗਿਆ। ਪਰ ਇੱਥੇ ਮੈਂ ਇਹ ਟਿੱਪਣੀ ਕਰਨੀ ਚਾਹੁੰਦਾ ਕਿ ਪੁਲਿਸ ਨੇ ਤਫਤੀਸ਼ ਕਾਹਨੂੰ ਕਰਨੀ ਹੈ? ਸੀਸੀਟੀਵੀ ਵਾਲੇ ਬਾਬੇ ਨੂੰ ਸੱਦ ਲਓ, ਉਹ ਦਿਖਾ ਦੂਗਾ ਵੀ ਕਿਹਨੇ ਮਾਰੀ ਕਿਰਪਾਨ ਜੀ। ਉਹਦੇ ਫਿਰ ਦਿਮਾਗ ਨੂੰ ਪੈਨ ਡਰਾਈਵ ਲਾ ਕੇ ਫੁਟੇਜ ਲੈਣ ਵੀ ਜੇ ਉਹ ਇਹ ਦਿਖਾ ਸਕਦਾ ਚੋਰੀ ਕਿਹਨੇ ਕੀਤੀ ਆ, ਇਹ ਵੀ ਤਾਂ ਦਿਖਾਈ ਸਕਦਾ ਕਿ ਪਹਿਲਾਂ ਗਾਲ ਕਿਹਨੇ ਕੱਢੀ ਜਾਂ ਪਹਿਲਾਂ ਲੜਾਈ ਕਿਹਨੇ ਕੀਤੀ, ਪਹਿਲਾਂ ਗੜਾਸਾ ਕਿਹਨੇ ਮਾਰਿਆ। ਫਿਰ ਉਸ ਬਾਬੇ ਨੂੰ ਉੱਥੇ ਕਾਹਲੇ ਬਿਠਾਉਣਾ? ਗੱਲ ਉਹੀ ਆ ਕਿ ਇੱਕ ਮਾੜੀ ਸਲਾਹ ਨੇ ਪਿੱਟਣੇ ਪਵਾ ਦਿੱਤੇ। ਵੱਡੀ ਗੱਲ ਇਹ ਆ ਕਿ ਸਾਨੂੰ ਲੋਕਾਂ ਨੂੰ ਆਪ ਵੀ ਜਾਗਰਤ ਹੋਣਾ ਚਾਹੀਦਾ। ਸ਼ੀਸ਼ੇ 'ਚ ਐਦਾਂ ਕੌਣ ਕਿਸੇ ਤਸਵੀਰ ਦਿਖਾ ਦੂਗਾ? ਇੰਨੀ ਜੇ ਕਿਸੇ ਕੋਲ ਸ਼ਕਤੀ ਆ ਤਾਂ ਦੁਨੀਆ ਤੇ ਬਹੁਤ ਲੋਕ ਜਿਹੜੇ ਪਰੇਸ਼ਾਨੀਆਂ 'ਚ ਆ, ਰਸ਼ੀਆ ਤੇ ਯੂਕਰੇਨ ਦੀ ਲੜਾਈ ਚੱਲਦੀ, ਉਹੀ ਸੁਲਝਾ ਦਿਓ। ਹੋਰ ਬਹੁਤ ਮਸਲੇ ਆ, ਪੀਜੀਆਈ ਜਾ ਕੇ ਦੇਖੋ ਕਿੰਨੀ ਲੋਕਾਂ ਨੂੰ ਤਕਲੀਫ ਹੈ। ਜੇ ਬਾਬੇ ਕੁਝ ਕਰ ਸਕਦੇ ਜਾ ਕੇ ਉਹਨਾਂ ਦੀ ਮਦਦ ਕਰ ਦੇਣ, ਸਾਨੂੰ ਤੁਹਾਨੂੰ ਸਾਰਿਆਂ ਨੂੰ ਪਹਿਲੀ ਦੱਸ ਦੇਣ ਕਿਹਨੂੰ ਕੀ ਸਰੀਰਕ ਕਸ਼ਟ ਆਉਣ ਵਾਲਾ ਹੈ। ਕਰਨ ਤਾਂ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ, ਐ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਆਮ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਅਸੀਂ ਗੁੰਮਰਾਹ ਨਾ ਹੋਈਏ। ਜੇ ਸਬੂਤ ਹੈ, ਸਬੂਤ ਦੇ ਆਧਾਰ ਤੇ ਗੱਲ ਕਰੋ, ਨਹੀਂ ਤਾਂ ਕਿਸੇ ਤੇ ਇਲਜ਼ਾਮ ਨਹੀਂ ਲਾਉਣਾ ਚਾਹੀਦਾ। ਇਹ ਵੱਡੀ ਗੱਲ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਵੀ ਤੁਸੀਂ ਸਾਡੇ ਘਰੋਂ 40,000 ਰੁਪਏ ਚੱਕ ਕੇ ਲੈ ਗਏ। ਹਾਂਜੀ, ਫਿਰ ਹਨਾ ਮੈਂ ਇਹਨਾਂ ਦੇ ਘਰੇ 2 ਮਿੰਟ ਗਈ ਸੀ, ਫਿਰ ਨਾਲ ਦੀ ਨਾਲ ਵਾਪਸ ਆ ਗਈ ਸੀ। ਇਹਨਾਂ ਨੇ ਨਾ ਕਿਸੇ ਸਿਆਣੇ ਨੂੰ ਦਿਖਾਇਆ ਵੀ ਹਨਾ ਵੀ ਤੂੰ ਸਾਡੇ ਘਰੋਂ 40,000 ਚੱਕ ਕੇ ਲੈ ਗਈ। ਤੇ ਉਸ ਤੋਂ ਬਾਅਦ ਹਨਾ ਇਹ ਮਤਲਬ ਕੁੱਟਣ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ, ਤਲਵਾਰਾਂ ਲੈ ਕੇ ਆ ਗਏ ਸੀ ਵੀ ਸਾਡੇ 40 ਲੱਖ ਗਰਲ ਸਕੂਲ 'ਚ।
ਇਲਜ਼ਾਮ ਕਿਹਨੇ ਲਾਇਆ ਤੁਹਾਡੇ ਤੇ?
ਉਹਨਾਂ ਦੇ ਘਰਦਿਆਂ ਨੇ।
ਪਹਿਲਾਂ ਤੁਹਾਨੂੰ ਪੁੱਛਿਆ?
ਹਾਂਜੀ, ਪਹਿਲਾਂ ਮਤਲਬ ਪੁੱਛਿਆ ਵੀ, ਅਸੀਂ ਮਨਾ ਕਰਤਾ। ਫਿਰ ਨਾ ਉਹ ਕਹਿੰਦੇ ਸੀ ਤੇਰੀ ਫੋਟੋ ਆਈ ਆ ਗਈ ਸ਼ੀਸ਼ੇ 'ਚ, ਅਸੀਂ ਸਿਆਣੇ ਨੂੰ ਦਿਖਾਇਆ ਸੀ। ਤੇ ਹਨਾ ਉਹਨਾਂ ਨੇ ਕਾਫੀ ਇਲਜ਼ਾਮ ਲਾਤੇ, ਬਹੁਤ ਕਿਰਪਾਨਾਂ ਚੱਲੀਆਂ ਕੱਲ੍ਹ ਨੂੰ ਹਨਾ, ਬਹੁਤ ਲੜਾਈ ਹੋਈ।
ਕਿੰਨੇ ਜਣੇ ਆਏ ਸੀ?
ਇਹਨਾਂ ਨੇ 20-25 ਮੁੰਡੇ ਬੁਲਾ ਲਏ, ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਹਨਾ ਮੇਰੇ ਕਿਰਪਾਨ ਮਾਰੀ ਹੱਥ ਤੇ। ਸਿੱਬੂ 40 ਨੰਬਰ ਫਾਟਕ, ਸੂਰਜ ਹਨਾ, ਸੂਰਜ, ਜੀਤਾ, ਕਿਟੀ। ਜੀਤਾ ਮੇਨ ਆ ਜੀ। ਹਾਂਜੀ।
ਤੇ ਬਾਂਹ ਤੇ ਕਿੰਨੇ ਟਾਂਕੇ ਲੱਗੇ?
14 ਟਾਂਕੇ ਲੱਗੇ ਨੇ ਜੀ।
ਕੀ ਨਾਮ ਹੈ ਤੁਹਾਡਾ?
ਨਿਤਿਨ ਜੀ। ਸਰ, ਇਹਨਾਂ ਨੇ ਸਾਡੇ ਤੇ ਝੂਠਾ ਇਲਜ਼ਾਮ ਲਾਇਆ ਵੀ 40,000 ਰੁਪਈਆ ਵੀ ਮੇਰੀ ਭੈਣ ਨੇ ਮਤਲਬ ਚੱਕ ਲਿਆ ਜੀ, ਜੋ ਕਿ ਇਹਨੇ ਚੱਕਿਆ ਨਹੀਂ। ਉਹ ਕਹਿੰਦੇ ਨੇ ਵੀ ਅਸੀਂ ਸਿਆਣਿਆਂ ਨੂੰ ਦਿਖਾਇਆ ਹੈ। ਸਰ, ਅਸੀਂ ਕਿਹਾ ਵੀ ਤੁਸੀਂ ਸਿਆਣਿਆਂ ਨੂੰ ਦਿਖਾਇਆ, ਠੀਕ ਹੈ, ਵੀ ਸਾਨੂੰ ਵੀ ਤਾਂ ਦਿਖਾਓ ਸਿਆਣਿਆਂ ਨੂੰ, ਕਿਹੜਾ ਸਿਆਣਾ ਸਾਨੂੰ ਮਿਲਿਆ ਉਹ। ਤੇ ਸਰ, ਇਹਨਾਂ ਨੇ ਮਿਲਿਆਇਆ ਨਹੀਂ ਗਾ ਜੀ। ਇਹਨਾਂ ਨੇ ਸਾਨੂੰ ਧਮਕੀ ਦਿੱਤੀ ਵੀ ਤੁਸੀਂ ਸਾਨੂੰ 40,000 ਦੇ ਦਿਓ, ਅਸੀਂ ਕਿਸੇ ਨਾਲ ਗੱਲ ਵੀ ਨਹੀਂ ਕਰਦੇ, ਵੀ ਸਾਨੂੰ ਚੁੱਪ ਚਪੀਤੇ ਸਾਨੂੰ 40,000 ਰੁਪਈਆ ਦੇ ਦਿਓ। ਤੇ ਸਰ, ਜਿੱਦਣ ਮਤਲਬ ਇਹ ਗੱਲ ਹੋਈ ਆ, ਉਸ ਤੋਂ ਇੱਕ ਦਿਨ ਬਾਅਦ ਮੈਂ ਇਹਨਾਂ ਨੂੰ ਬੁਲਾਇਆ, ਕਹਿੰਦੇ ਵੀ ਸਾਨੂੰ 40,000 ਰੁਪਈਆ ਦੇ ਦਿਓ। ਮੈਂ ਕਿਹਾ ਜੀ ਚਲੋ ਘਰੇ ਆ ਜਾਓ ਤੁਸੀਂ, ਆਪਾਂ ਬਹਿ ਕੇ ਗੱਲ ਕਰਦੇ ਹਾਂ। ਤੇ ਮੇਰੀ ਭੈਣ ਦੇ ਲੱਤਾਂ ਮਾਰੀਆਂ ਇਹਨਾਂ ਨੇ, ਠੀਕ ਹੈ ਜੀ, ਚੁੰਨੀ ਪਾੜਤੀ, ਮਤਲਬ ਐ ਬਾਹਰ ਆ ਗਏ ਸਰ। ਸਾਰੇ ਹੀ ਜਿਹੜੀ ਇਹ ਵਾਰਦਾਤ ਹੈ ਸਰ, ਇਹ ਕੈਮਰੇ 'ਚ ਰਿਕਾਰਡ ਹੈ ਜੀ, ਸਾਡੇ ਕੈਮਰੇ ਲੱਗੇ ਹੋਏ ਨੇ ਜੀ, ਉਹਦੇ 'ਚ ਸਾਰਾ ਰਿਕਾਰਡ ਹੈ ਜੀ।
ਕਿੰਨੇ ਜਣੇ ਸੀ ਜਿਹੜੇ ਹਮਲਾ ਕਰ
ਸਰ, ਹਮਲਾ ਜੀ ਅਸੀਂ ਪੂਰੀ ਉਹ ਤਾਂ ਹੈ ਨਹੀਂ ਕਿ ਵੀ ਮੰਨ ਕੇ ਚੱਲੋ ਤੁਸੀਂ 25 ਤੋਂ 26 ਜਣੇ ਹੈਗੇ ਸੀਗੇ ਸਰ।
ਕੀ ਕੀ ਹਥਿਆਰ ਸੀ?
ਸਰ, ਹਥਿਆਰ ਜੀ ਕਿਰਪਾਨਾਂ, ਠੀਕ ਹੈ ਜੀ, ਆਹ ਚਾਕੂ, ਦੰਦੇ, ਮਤਲਬ ਸਾਰਾ ਵਿੱਚੇ ਡੰਡੇ ਡੁੰਡੇ ਸਾਰਾ ਕੁਝ ਸੀਗਾ ਜੀ।
ਤੇ ਕੀ ਕੀ ਨੁਕਸਾਨ ਕਰਕੇ ਗਏ?
ਇੱਟਾਂ ਵੀ ਮਾਰੀਆਂ ਨੇ ਸਰ। ਨੁਕਸਾਨ ਸਰ ਇੱਕ ਤਾਂ ਜੀ ਦੇਖੋ ਸਾਡੇ ਘਰ ਦਾ ਗੇਟ ਭੰਨ ਗਏ, ਠੀਕ ਹੈ ਜੀ, ਅਸੀਂ ਹੈ ਨਹੀਂ ਸੀਗੇ ਮੌਕੇ ਤੇ, ਅਸੀਂ ਬੰਦ ਕਰਕੇ ਇੱਥੇ ਆਏ ਹੋਏ ਸੀਗੇ। ਤੇ ਸਰ, ਮੇਰੀ ਸਕੂਟਰੀ ਹੈ ਜਿਹੜੀ ਲੱਖ ਰੁਪਏ ਵਾਲੀ ਸਕੂਟਰੀ ਇਹ ਭੰਨ ਗਏ ਜੀ, ਠੀਕ ਹੈ ਜੀ, ਮੈਂ ਹੁਣੀ ਨਵੀਂ ਲੈਤੀ ਸੀ ਥੋੜਾ ਟਾਈਮ ਪਹਿਲਾਂ, ਠੀਕ ਹੈ ਸਰ। ਆ ਬਾਕੀ ਸਰ ਜਿਹੜੇ ਕੱਪੜੇ ਕੁੱਪੜੇ ਪਾੜ ਗਏ, ਠੀਕ ਹੈ ਜੀ, ਭੈਣਾਂ ਨੂੰ ਬਲੀਤ ਕਰ ਗਏ ਜੀ। ਆਹ ਮੇਰੀ ਭੈਣ ਦੀ ਸਾਰੀ ਚੁੰਨੀ ਚਾਨੀ ਇਹਨਾਂ ਨੇ ਪਾੜੀ ਹੈ ਜੀ।
ਫਿਰ ਹੋਰ ਜਿੱਥੇ ਤਲਵਾਰ ਕਿੱਥੇ ਮਾਰੀ ਸੀ?
ਸਰ, ਇਹਨਾਂ ਨੇ ਹੱਥ 'ਚ ਮਾਰੀ ਹੈ ਜੀ ਤਲਵਾਰ। ਜਿਹੜਾ ਸਿਕੰਦਰ ਸਰ, ਜਿਹੜਾ ਸਿਕੰਦਰ ਹੈ ਇਹਨਾਂ ਦੇ ਘਰ ਦਾ ਜਿਹੜਾ ਹੈ, ਫਾਦਰ ਸਾਹਿਬ ਨੇ ਉਹਨਾਂ ਦੇ, ਤੇ ਸਰ ਉਹਨੇ ਜੀ ਮਤਲਬ ਉਹ ਖੋ ਕੇ ਇਹਦੇ ਲੜਾਈ ਝਗੜੇ ਕਰਦੇ ਕਰਦੇ ਇਹਨੂੰ ਸਾਈਡ ਤੇ ਲੈ ਗਏ ਤੇ ਉੱਥੋਂ ਇਹ ਕਿਰਪਾਨ ਮਾਰੀ ਸਾਡੀ ਕੁੜੀ ਦੇ। ਐ ਨਹੀਂ ਪਤਾ ਲੱਗਿਆ ਵੀ ਸਰ ਕਿਹਨੇ ਮਾਰੀ ਹੈ। ਜੀਤੇ ਦੇ ਹੱਥ 'ਚ ਕਿਰਪਾਨ ਸੀਗੀ ਪਰ ਉਸ ਟਾਈਮ ਸਰ 14 ਨੇ ਜੀ, 14 ਟਾਂਕੇ ਲੱਗੇ ਨੇ।
ਹੁਣ ਕੀ ਮੰਗ ਕਰਦੇ ਹੋ?
ਸਰ, ਮੰਗ ਤਾਂ ਇਹੀ ਕਰਦੇ ਵੀ ਇਹ ਸਰ ਇਹਨਾਂ ਨੇ ਨਾ ਜੀ ਸਾਨੂੰ ਐਂ ਧਮਕੀ ਦਿੱਤੀ ਵੀ ਅਸੀਂ ਤੁਹਾਨੂੰ ਜਿਉਣ ਨਹੀਂ ਦਿੰਦੇ, ਤੁਹਾਨੂੰ ਮਕਾਨ ਬਕਿਆਵਾਂਗੇ ਉਰੋਂ। ਤੇ ਸਰ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲੇ ਜੀ।
ਲੜਾਈ ਝਗੜਾ ਹੋਣ ਸੰਬੰਧੀ ਸਿਵਲ ਹਸਪਤਾਲ ਨਾਭਾ ਤੋਂ ਇਨਫੋਰਮੇਸ਼ਨ ਮਿਲੀ ਸੀ। ਦੋਨੋਂ ਪਾਰਟੀਆਂ ਦਾਖਲ ਨੇ ਤੇ ਦੋਨਾਂ ਦੀ ਸੱਟਾਂ ਲੱਗੀਆਂ ਨੇ ਤੇ ਉਹਨਾਂ ਦੀ ਸਟੇਟਮੈਂਟ ਲਿਖ ਲਈ ਹੈ ਤੇ ਸਟੇਟਮੈਂਟ ਲਿਖ ਕੇ ਮੌਕੇ 'ਤੇ ਜਾ ਕੇ ਪੜਤਾਲ ਕਰਕੇ ਤੇ ਜੋ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊ।
ਕਾਰਨ ਕੀ ਹੈ ਲੜਾਈ ਝਗੜੇ ਦਾ?
ਐਲੀਗੇਸ਼ਨ ਇਹਨਾਂ ਦਾ ਇਹ ਕੋਈ 40,000 ਰੁਪਏ ਦਾ, ਕੋਈ 20 ਤਰੀਕ ਦਾ ਕੋਈ 40,000 ਰੁਪਏ ਦਾ ਰੌਲਾ ਹੈ ਤੇ ਜਿਹੜੇ ਸਿਕੰਦਰ ਪਾਰਟੀ ਹੈ ਦੂਜੀ ਪਾਰਟੀ ਨੂੰ ਇਲਜ਼ਾਮ ਲਾ ਰਹੇ ਨੇ ਵੀ 40,000 ਰੁਪਏ ਲੜਕੀ ਚੁੱਕ ਕੇ ਲੈ ਗਈ। ਬਸ ਉਹਦੇ ਸੰਬੰਧੀ ਇਹਨਾਂ ਦੇ ਮਤਲਬ ਕਿ ਆਪਸ 'ਚ ਤਕਰਾਰਬਾਜ਼ੀ ਹੋ ਗਈ ਤੇ ਲੜਾਈ ਝਗੜਾ ਹੋ ਗਿਆ। ਉਹ 40,000 ਰੁਪਏ ਦਾ ਵੀ ਆਪਾਂ ਨੇ ਮਤਲਬ ਕਿ ਪੜਤਾਲ ਕਰਨੀ ਹੈ ਵੀ ਕੀ ਸੀਗਾ ਉਹ, ਤੇ ਉਹ ਤੋਂ ਬਾਅਦ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ।
ਕੋਈ ਸੀਸੀਟੀਵੀ ਵੀ ਆਈ ਸਾਹਮਣੇ?
ਸੀਸੀਟੀਵੀ ਕੈਮਰੇ 'ਚ ਆਏ ਨੇ, ਦੋਨਾਂ ਪਾਰਟੀਆਂ ਦਾ ਲੜਾਈ ਝਗੜਾ ਹੋਇਆ ਇਹਨਾਂ ਦਾ, ਪਰ ਉੱਧਰੋਂ ਸੋਨੀਆ ਇੰਜਰਡ ਹੈ ਇੱਕ ਪਾਸਿਓਂ, ਵਰਸਾ ਮਿਸਰਾ ਦੇ ਸੱਟ ਲੱਗਿਆ, ਦੋਨੋਂ ਪਾਰਟੀਆਂ ਦਾਖਲ ਨੇ ਅਤੇ ਪੜਤਾਲ ਕਰਕੇ ਜੋ ਤੱਥ ਸਾਹਮਣੇ ਉਹਦੇ ਮੁਤਾਬਕ ਕਾਰਵਾਈ ਕੀਤੀ।
ਵਰਸ਼ਾ ਮਿਸਰਾ ਜਿਵੇਂ ਘਰ ਦੇ ਵਿੱਚ ਜਿਵੇਂ ਤਲਵਾਰਾਂ ਲੈ ਕੇ ਹਮਲਾ ਕਰ ਰਹੇ ਨੇ, ਤੇ ਹੋਰ ਵੀ ਨੁਕਸਾਨ ਕੀਤਾ?
ਗੇਟ 'ਤੇ ਮਾਰੀਆਂ ਨੇ ਤਲਵਾਰਾਂ ਅਤੇ ਇੱਕ ਸਕੂਟਰੀ ਖੜ੍ਹੀ ਸੀਗੀ ਐਕਟੀਵਾ, ਉਹਦੇ 'ਤੇ ਮਤਲਬ ਕਿ ਉਹਦਾ ਕਾਫੀ ਐਕਟੀਵਾ ਦਾ ਕਾਫੀ ਨੁਕਸਾਨ ਕਰਤਾ। ਤਾਂ ਮਤਲਬ ਕਿ ਜਦੋਂ ਤੱਥ ਕੋਈ ਸਾਹਮਣੇ ਆਇਆ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊ।